ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਭਾਈ ਦਾਨਾ ਜੀ। ਪਿਆਰੀ ਸਾਧ ਸੰਗਤ ਜੀਓ, ਖਿਦਰਾਣੇ ਦੀ ਢਾਬ ਉੱਤੇ ਸਰਹੰਦ ਦੇ ਸੂਬੇ ਦੀ ਫੌਜ ਨਾਲ ਘਮਸਾਨ ਦਾ ਜੰਗ ਹੋਇਆ, ਜਿਸ ਦੇ ਵਿੱਚ ਗੁਰੂ ਸਾਹਿਬ ਜੀ ਦੀ ਜਿੱਤ ਹੋਈ। ਗੁਰੂ ਸਾਹਿਬ ਜੀ ਨੇ ਸ਼ਹੀਦ ਹੋ ਚੁੱਕੇ ਮਾਝੇ ਦੇ 40 ਸਿੰਘਾਂ ਨੂੰ ਮੁਕਤਿਆਂ ਦੀ ਉਪਾਧੀ ਬਖਸ਼ੀ ਅਤੇ ਉਸ ਸਥਾਨ ਦਾ ਨਾਂ ਮੁਕਤਸਰ ਸਾਹਿਬ ਰੱਖਿਆ। ਉੱਥੇ ਹੁਣ ਬਹੁਤ ਖੂਬਸੂਰਤ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਤੇ ਬਹੁਤ ਵੱਡਾ ਸ਼ਹਿਰ ਵੀ ਵਸਿਆ ਹੋਇਆ ਹੈ। ਮੁਕਤਸਰ ਦੇ ਇਸ ਜੰਗ ਤੋਂ ਬਾਅਦ ਗੁਰੂ ਸਾਹਿਬ ਜੀ ਅੱਗੇ ਛਤਿਆਣਾ ਪਿੰਡ ਵਿਖੇ ਆ ਪਹੁੰਚੇ। ਗੁਰੂ ਸਾਹਿਬ ਜੀ ਨੇ ਕਿਸੇ ਵੀ ਔਖੇ ਸਮੇਂ ਨਾਲ ਨਜਿੱਠਣ ਲਈ ਆਪਣੇ ਨਾਲ ਕਾਫੀ ਮਰਜ਼ੀ ਵਾਲੇ ਸਿੰਘ ਰੱਖੇ ਹੋਏ ਸਨ, ਜੋ ਕਿ ਗੁਰੂ ਜੀ ਦੀ ਖਾਤਰ ਆਪਣੀਆਂ ਜਾਨਾਂ ਵਾਰਨ ਨੂੰ ਧੰਨ ਭਾਗ ਸਮਝਦੇ ਸਨ ਅਤੇ ਉਹਨਾਂ ਨੂੰ ਮਾਇਆ ਜਾਂ ਦੁਨੀਆ ਦਾ ਕੋਈ ਵੀ ਲਾਲਚ ਨਹੀਂ ਸੀ। ਪਰ ਗੁਰੂ ਜੀ ਨੇ ਕੁਝ ਤਨਖਾਹਦਾਰ ਸਿਪਾਹੀ ਵੀ ਭਰਤੀ ਕੀਤੇ ਹੋਏ ਸਨ, ਜੋ ਕਿ ਸਾਰੇ ਮਾਲਵੇ ਦੇ ਬਰਾੜ ਸਿੱਖ ਸਨ। ਜੰਗਾਂ ਯੁੱਧਾਂ ਦੇ ਔਖੇ ਸਮੇਂ ਦੇ ਵਿੱਚ ਪੈਸੇ ਦੀ ਥੁੜ ਹੋ ਜਾਣ ਕਾਰਨ ਗੁਰੂ ਸਾਹਿਬ ਜੀ ਕਾਫੀ ਸਮਾਂ ਉਹਨਾਂ ਨੂੰ ਤਨਖਾਹਾਂ ਨਾ ਦੇ ਸਕੇ, ਜਿਸ ਕਾਰਨ ਉਹ ਸਾਰੇ ਬੁੜਬੁੜ ਕਰਨ ਲੱਗੇ। ਛਤਿਆਣੇ ਪਿੰਡ ਵਿਖੇ ਉਹਨਾਂ ਨੇ ਗੁਰੂ ਸਾਹਿਬ ਜੀ ਦਾ ਘੋੜਾ ਲਗਾਮੋਂ ਫੜ ਕੇ ਰੋਕ ਲਿਆ ਅਤੇ ਆਖਣ ਲੱਗੇ, ਗੁਰੂ ਸਾਹਿਬ ਜੀ, ਜਿੰਨਾ ਚਿਰ ਤੁਸੀਂ ਸਾਨੂੰ ਸਾਡੀਆਂ ਤਨਖਾਹਾਂ ਨਹੀਂ ਦਿਓਗੇ, ਓਨਾ ਚਿਰ ਅਸੀਂ ਤੁਹਾਨੂੰ ਅੱਗੇ ਨਹੀਂ ਜਾਣ ਦਿਆਂਗੇ। ਗੁਰੂ ਸਾਹਿਬ ਜੀ ਆਖਣ ਲੱਗੇ, ਪ੍ਰੇਮਿਓ, ਚਿੰਤਾ ਨਾ ਕਰੋ, ਸਾਨੂੰ ਤੁਹਾਡਾ ਬੜਾ ਫਿਕਰ ਹੈ, ਪਰ ਅਜੇ ਪੈਸੇ ਦੀ ਘਾਟ ਹੈ, ਤੁਸੀਂ ਥੋੜ੍ਹਾ ਸਮਾਂ ਹੋਰ ਰੁਕ ਜਾਓ, ਪ੍ਰਭੂ ਦੀ ਕਿਰਪਾ ਨਾਲ ਜਲਦ ਹੀ ਮਾਇਆ ਦੇ ਬੇਅੰਤ ਗੱਫੇ ਆ ਜਾਣਗੇ, ਤਦ ਅਸੀਂ ਤੁਹਾਨੂੰ ਸਾਰਿਆਂ ਨੂੰ ਤਨਖਾਹਾਂ ਦੇ ਦੇਵਾਂਗੇ। ਪਰ ਪੈਸੇ ਦੇ ਲਾਲਚ ਨੇ ਉਹਨਾਂ ਸਿੱਖਾਂ ਦੀ ਮੱਤ ਮਾਰ ਦਿੱਤੀ ਅਤੇ ਉਹ ਗੁਰੂ ਜੀ ਨੂੰ ਆਖਣ ਲੱਗੇ, ਅਸੀਂ ਬਹੁਤ ਚਿਰ ਜੇਰਾ ਕਰ ਲਿਆ ਏ ਅਤੇ ਹੁਣ ਹੋਰ ਨਹੀਂ ਉਡੀਕ ਸਕਦੇ, ਹੁਣ ਤਾਂ ਅਸੀਂ ਤਨਖਾਹਾਂ ਲੈ ਕੇ ਹੀ ਤੁਹਾਨੂੰ ਇੱਥੋਂ ਜਾਣ ਦੇਵਾਂਗੇ। ਮਿਹਰਬਾਨ ਪਾਤਸ਼ਾਹ ਜੀ ਅੱਗੋਂ ਹੱਸ ਕੇ ਆਖਣ ਲੱਗੇ, ਚੰਗਾ ਭਾਈ, ਅੱਜ ਫੈਸਲਾ ਕਰੋ, ਇੱਕ ਪਾਸੇ ਗੁਰਸਿੱਖੀ ਹੈ ਤੇ ਦੂਜੇ ਪਾਸੇ ਮਾਇਆ, ਦੱਸੋ ਤੁਸੀਂ ਕੀ ਲੈਣਾ ਚਾਹੁੰਦੇ ਹੋ, ਗੁਰਸਿੱਖੀ ਜਾਂ ਮਾਇਆ? ਉਹ ਸਿੱਖ ਅੱਗੋਂ ਕਹਿਣ ਲੱਗੇ, ਗੁਰੂ ਜੀ, ਸਿੱਖ ਤਾਂ ਅਸੀਂ ਪਹਿਲਾਂ ਹੀ ਹਾਂ ਅਤੇ ਸਿੱਖੀ ਤਾਂ ਅਸੀਂ ਬਾਅਦ ਵਿੱਚ ਵੀ ਕਮਾ ਲਵਾਂਗੇ, ਪਰ ਇਸ ਵੇਲੇ ਸਾਨੂੰ ਮਾਇਆ ਦੀ ਲੋੜ ਹੈ, ਇਸ ਲਈ ਸਾਨੂੰ ਸਾਡੀਆਂ ਤਨਖਾਹਾਂ ਦੇਣ ਦੀ ਕਿਰਪਾ ਕਰੋ। ਗੁਰੂ ਜੀ ਹੱਸ ਕੇ ਆਖਣ ਲੱਗੇ, ਠੀਕ ਹੈ ਭਾਈ, ਜੇ ਤੁਹਾਨੂੰ ਸਿੱਖੀ ਨਾਲੋਂ ਜ਼ਿਆਦਾ ਮਾਇਆ ਪਿਆਰੀ ਹੈ ਤਾਂ ਦੇਖੋ ਰੰਗ ਕਰਤਾਰ ਦੇ, ਉਹ ਤੁਹਾਡੀਆਂ ਤਨਖਾਹਾਂ ਦੀ ਜ਼ਰੂਰ ਕੋਈ ਬਿਧ ਬਣਾ ਦੇਵੇਗਾ। ਗੁਰੂ ਜੀ ਨੇ ਅਜਿਹੇ ਬਚਨ ਕਹੇ ਹੀ ਸਨ ਕਿ ਐਨ ਉਸੇ ਵੇਲੇ ਇੱਕ ਸਿੱਖ ਮੋਹਰਾਂ ਦੀ ਭਰੀ ਹੋਈ ਬੋਰੀ ਲੈ ਕੇ ਉੱਥੇ ਪਹੁੰਚ ਗਿਆ। ਗੁਰੂ ਸਾਹਿਬ ਜੀ ਨੇ ਸਭ ਨੂੰ ਖੁੱਲ੍ਹੀਆਂ ਤਨਖਾਹਾਂ ਵੰਡ ਕੇ ਉਹਨਾਂ ਦੀਆਂ ਇੱਛਾਵਾਂ ਪੂਰੀਆਂ ਕੀਤੀਆਂ। ਜਦੋਂ ਉਹਨਾਂ ਸਿਪਾਹੀਆਂ ਨੇ ਜਥੇਦਾਰ ਭਾਈ ਦਾਨਾ ਜੀ ਦਾ ਤਨਖਾਹ ਲੈਣ ਦਾ ਵੇਲਾ ਆਇਆ ਤਾਂ ਗੁਰੂ ਸਾਹਿਬ ਜੀ ਉਸ ਨੂੰ ਆਖਣ ਲੱਗੇ, ਹਾਂ ਭਾਈ ਦਾਨਿਆ, ਤੂੰ ਤਾਂ ਇਹਨਾਂ ਦਾ ਸਰਦਾਰ ਹੈ, ਤੇਰੀ ਤਨਖਾਹ ਤਾਂ ਇਹਨਾਂ ਨਾਲੋਂ ਵੱਧ ਬਣਦੀ ਹੈ, ਦੱਸ ਤੈਨੂੰ ਕਿੰਨੀ ਤਨਖਾਹ ਦਈਏ? ਭਾਈ ਦਾਨਾ ਜੀ ਅੱਗੋਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਹੋਏ ਕਹਿੰਦੇ ਨੇ, ਪਾਤਸ਼ਾਹ ਜੀ, ਮਾਇਆ ਮੇਰੇ ਕਿਸ ਕੰਮ ਦੀ ਹੈ, ਮੈਨੂੰ ਤਾਂ ਗੁਰਸਿੱਖੀ ਚਾਹੀਦੀ ਹੈ। ਆਪ ਜੀ ਕਿਰਪਾ ਕਰਕੇ ਮੈਨੂੰ ਨਾਮ ਸਿਮਰਨ ਦੀ ਦਾਤ ਅਤੇ ਆਪਣੇ ਚਰਨਾਂ ਦੀ ਪ੍ਰੀਤ ਬਖਸ਼ੋ। ਗੁਰੂ ਸਾਹਿਬ ਜੀ ਭਾਈ ਦਾਨਾ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਬੜੇ ਪ੍ਰਸੰਨ ਹੋਏ ਅਤੇ ਆਖਣ ਲੱਗੇ, ਸ਼ਾਬਾਸ਼ ਭਾਈ ਦਾਨਿਆ, ਅੱਜ ਤੂੰ ਮਾਲਵੇ ਵਿੱਚ ਸਿੱਖੀ ਦੀ ਜੜ੍ਹ ਪੱਕੀ ਕਰ ਦਿੱਤੀ ਹੈ। ਜਿਵੇਂ 40 ਮਝੈਲ ਸਿੰਘਾਂ ਨੇ ਆਪਣੀਆਂ ਜਾਨਾਂ ਵਾਰ ਕੇ ਮਾਝੇ ਵਿੱਚ ਸਿੱਖੀ ਦੀ ਜੜ੍ਹ ਪੱਕੀ ਕੀਤੀ ਹੈ, ਤਿਵੇਂ ਮਾਇਆ ਦਾ ਤਿਆਗ ਕਰਕੇ ਅੱਜ ਤੂੰ ਮਾਲਵੇ ਵਿੱਚ ਸਿੱਖੀ ਦੀ ਜੜ੍ਹ ਪੱਕੀ ਕੀਤੀ ਹੈ। ਅਸੀਂ ਤੇਰੇ ਉੱਤੇ ਬੜੇ ਪ੍ਰਸੰਨ ਹਾਂ ਤੇ ਤੈਨੂੰ ਅਸੀਂ ਹੁਣ ਅੰਮ੍ਰਿਤ ਛਕਾ ਕੇ ਦਾਨਾ ਸਿੰਘ ਬਣਾ ਦੇਣਾ ਹੈ। ਭਾਈ ਦਾਨਾ ਜੀ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਲੈਂਦੇ ਹੋਏ ਅੰਮ੍ਰਿਤ ਛਕ ਕੇ ਭਾਈ ਦਾਨ ਸਿੰਘ ਜੀ ਬਣ ਗਏ ਅਤੇ ਇਸ ਤਰ੍ਹਾਂ ਗੁਰੂ ਸਾਹਿਬ ਜੀ ਦੀਆਂ ਬਖਸ਼ਿਸ਼ਾਂ ਲੈ ਕੇ ਉਹਨਾਂ ਨੇ ਆਪਣਾ ਜੀਵਨ ਸਫਲ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਭਾਈ ਦਾਨਾ ਜੀ। ਪਿਆਰੀ ਸਾਧ ਸੰਗਤ ਜੀਓ, ਖਿਦਰਾਣੇ ਦੀ ਢਾਬ ਉੱਤੇ ਸਰਹੰਦ ਦੇ ਸੂਬੇ ਦੀ ਫੌਜ ਨਾਲ ਘਮਸਾਨ ਦਾ ਜੰਗ ਹੋਇਆ, ਜਿਸ ਦੇ ਵਿੱਚ ਗੁਰੂ ਸਾਹਿਬ ਜੀ ਦੀ ਜਿੱਤ ਹੋਈ। ਗੁਰੂ ਸਾਹਿਬ ਜੀ ਨੇ ਸ਼ਹੀਦ ਹੋ ਚੁੱਕੇ ਮਾਝੇ ਦੇ 40 ਸਿੰਘਾਂ ਨੂੰ ਮੁਕਤਿਆਂ ਦੀ ਉਪਾਧੀ ਬਖਸ਼ੀ ਅਤੇ ਉਸ ਸਥਾਨ ਦਾ ਨਾਂ ਮੁਕਤਸਰ ਸਾਹਿਬ ਰੱਖਿਆ। ਉੱਥੇ ਹੁਣ ਬਹੁਤ ਖੂਬਸੂਰਤ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਤੇ ਬਹੁਤ ਵੱਡਾ ਸ਼ਹਿਰ ਵੀ ਵਸਿਆ ਹੋਇਆ ਹੈ। ਮੁਕਤਸਰ ਦੇ ਇਸ ਜੰਗ ਤੋਂ ਬਾਅਦ ਗੁਰੂ ਸਾਹਿਬ ਜੀ ਅੱਗੇ ਛਤਿਆਣਾ ਪਿੰਡ ਵਿਖੇ ਆ ਪਹੁੰਚੇ। ਗੁਰੂ ਸਾਹਿਬ ਜੀ ਨੇ ਕਿਸੇ ਵੀ ਔਖੇ ਸਮੇਂ ਨਾਲ ਨਜਿੱਠਣ ਲਈ ਆਪਣੇ ਨਾਲ ਕਾਫੀ ਮਰਜ਼ੀ ਵਾਲੇ ਸਿੰਘ ਰੱਖੇ ਹੋਏ ਸਨ, ਜੋ ਕਿ ਗੁਰੂ ਜੀ ਦੀ ਖਾਤਰ ਆਪਣੀਆਂ ਜਾਨਾਂ ਵਾਰਨ ਨੂੰ ਧੰਨ ਭਾਗ ਸਮਝਦੇ ਸਨ ਅਤੇ ਉਹਨਾਂ ਨੂੰ ਮਾਇਆ ਜਾਂ ਦੁਨੀਆ ਦਾ ਕੋਈ ਵੀ ਲਾਲਚ ਨਹੀਂ ਸੀ। ਪਰ ਗੁਰੂ ਜੀ ਨੇ ਕੁਝ ਤਨਖਾਹਦਾਰ ਸਿਪਾਹੀ ਵੀ ਭਰਤੀ ਕੀਤੇ ਹੋਏ ਸਨ, ਜੋ ਕਿ ਸਾਰੇ ਮਾਲਵੇ ਦੇ ਬਰਾੜ ਸਿੱਖ ਸਨ। ਜੰਗਾਂ ਯੁੱਧਾਂ ਦੇ ਔਖੇ ਸਮੇਂ ਦੇ ਵਿੱਚ ਪੈਸੇ ਦੀ ਥੁੜ ਹੋ ਜਾਣ ਕਾਰਨ ਗੁਰੂ ਸਾਹਿਬ ਜੀ ਕਾਫੀ ਸਮਾਂ ਉਹਨਾਂ ਨੂੰ ਤਨਖਾਹਾਂ ਨਾ ਦੇ ਸਕੇ, ਜਿਸ ਕਾਰਨ ਉਹ ਸਾਰੇ ਬੁੜਬੁੜ ਕਰਨ ਲੱਗੇ। ਛਤਿਆਣੇ ਪਿੰਡ ਵਿਖੇ ਉਹਨਾਂ ਨੇ ਗੁਰੂ ਸਾਹਿਬ ਜੀ ਦਾ ਘੋੜਾ ਲਗਾਮੋਂ ਫੜ ਕੇ ਰੋਕ ਲਿਆ ਅਤੇ ਆਖਣ ਲੱਗੇ, ਗੁਰੂ ਸਾਹਿਬ ਜੀ, ਜਿੰਨਾ ਚਿਰ ਤੁਸੀਂ ਸਾਨੂੰ ਸਾਡੀਆਂ ਤਨਖਾਹਾਂ ਨਹੀਂ ਦਿਓਗੇ, ਓਨਾ ਚਿਰ ਅਸੀਂ ਤੁਹਾਨੂੰ ਅੱਗੇ ਨਹੀਂ ਜਾਣ ਦਿਆਂਗੇ। ਗੁਰੂ ਸਾਹਿਬ ਜੀ ਆਖਣ ਲੱਗੇ, ਪ੍ਰੇਮਿਓ, ਚਿੰਤਾ ਨਾ ਕਰੋ, ਸਾਨੂੰ ਤੁਹਾਡਾ ਬੜਾ ਫਿਕਰ ਹੈ, ਪਰ ਅਜੇ ਪੈਸੇ ਦੀ ਘਾਟ ਹੈ, ਤੁਸੀਂ ਥੋੜ੍ਹਾ ਸਮਾਂ ਹੋਰ ਰੁਕ ਜਾਓ। ਪ੍ਰਭੂ ਦੀ ਕਿਰਪਾ ਨਾਲ ਜਲਦ ਹੀ ਮਾਇਆ ਦੇ ਬੇਅੰਤ ਗੱਫੇ ਆ ਜਾਣਗੇ, ਤਦ ਅਸੀਂ ਤੁਹਾਨੂੰ ਸਾਰਿਆਂ ਨੂੰ ਤਨਖਾਹਾਂ ਦੇ ਦੇਵਾਂਗੇ। ਪਰ ਪੈਸੇ ਦੇ ਲਾਲਚ ਨੇ ਉਹਨਾਂ ਸਿੱਖਾਂ ਦੀ ਮੱਤ ਮਾਰ ਦਿੱਤੀ ਅਤੇ ਉਹ ਗੁਰੂ ਜੀ ਨੂੰ ਆਖਣ ਲੱਗੇ, ਅਸੀਂ ਬਹੁਤ ਚਿਰ ਜੇਰਾ ਕਰ ਲਿਆ ਏ ਅਤੇ ਹੁਣ ਹੋਰ ਨਹੀਂ ਉਡੀਕ ਸਕਦੇ। ਹੁਣ ਤਾਂ ਅਸੀਂ ਤਨਖਾਹਾਂ ਲੈ ਕੇ ਹੀ ਤੁਹਾਨੂੰ ਇੱਥੋਂ ਜਾਣ ਦੇਵਾਂਗੇ। ਮਿਹਰਬਾਨ ਪਾਤਸ਼ਾਹ ਜੀ ਅੱਗੋਂ ਹੱਸ ਕੇ ਆਖਣ ਲੱਗੇ, ਚੰਗਾ ਭਾਈ, ਅੱਜ ਫੈਸਲਾ ਕਰੋ। ਇੱਕ ਪਾਸੇ ਗੁਰਸਿੱਖੀ ਹੈ ਤੇ ਦੂਜੇ ਪਾਸੇ ਮਾਇਆ। ਦੱਸੋ ਤੁਸੀਂ ਕੀ ਲੈਣਾ ਚਾਹੁੰਦੇ ਹੋ, ਗੁਰਸਿੱਖੀ ਜਾਂ ਮਾਇਆ? ਉਹ ਸਿੱਖ ਅੱਗੋਂ ਕਹਿਣ ਲੱਗੇ, ਗੁਰੂ ਜੀ, ਸਿੱਖ ਤਾਂ ਅਸੀਂ ਪਹਿਲਾਂ ਹੀ ਹਾਂ, ਅਤੇ ਸਿੱਖੀ ਤਾਂ ਅਸੀਂ ਬਾਅਦ ਵਿੱਚ ਵੀ ਕਮਾ ਲਵਾਂਗੇ, ਪਰ ਇਸ ਵੇਲੇ ਸਾਨੂੰ ਮਾਇਆ ਦੀ ਲੋੜ ਹੈ, ਇਸ ਲਈ ਸਾਨੂੰ ਸਾਡੀਆਂ ਤਨਖਾਹਾਂ ਦੇਣ ਦੀ ਕਿਰਪਾ ਕਰੋ। ਗੁਰੂ ਜੀ ਹੱਸ ਕੇ ਆਖਣ ਲੱਗੇ, ਠੀਕ ਹੈ ਭਾਈ, ਜੇ ਤੁਹਾਨੂੰ ਸਿੱਖੀ ਨਾਲੋਂ ਜ਼ਿਆਦਾ ਮਾਇਆ ਪਿਆਰੀ ਹੈ ਤਾਂ ਦੇਖੋ ਰੰਗ ਕਰਤਾਰ ਦੇ, ਉਹ ਤੁਹਾਡੀਆਂ ਤਨਖਾਹਾਂ ਦੀ ਜ਼ਰੂਰ ਕੋਈ ਬਿਧ ਬਣਾ ਦੇਵੇਗਾ। ਗੁਰੂ ਜੀ ਨੇ ਅਜਿਹੇ ਬਚਨ ਕਹੇ ਹੀ ਸਨ ਕਿ ਐਨ ਉਸੇ ਵੇਲੇ ਇੱਕ ਸਿੱਖ ਮੋਹਰਾਂ ਦੀ ਭਰੀ ਹੋਈ ਬੋਰੀ ਲੈ ਕੇ ਉੱਥੇ ਪਹੁੰਚ ਗਿਆ। ਗੁਰੂ ਸਾਹਿਬ ਜੀ ਨੇ ਸਭ ਨੂੰ ਖੁੱਲ੍ਹੀਆਂ ਤਨਖਾਹਾਂ ਵੰਡ ਕੇ ਉਹਨਾਂ ਦੀਆਂ ਇੱਛਾਵਾਂ ਪੂਰੀਆਂ ਕੀਤੀਆਂ। ਜਦੋਂ ਉਹਨਾਂ ਸਿਪਾਹੀਆਂ ਨੇ ਜਥੇਦਾਰ ਭਾਈ ਦਾਨਾ ਜੀ ਦਾ ਤਨਖਾਹ ਲੈਣ ਦਾ ਵੇਲਾ ਆਇਆ ਤਾਂ ਗੁਰੂ ਸਾਹਿਬ ਜੀ ਉਸ ਨੂੰ ਆਖਣ ਲੱਗੇ, ਹਾਂ ਭਾਈ ਦਾਨਿਆ, ਤੂੰ ਤਾਂ ਇਹਨਾਂ ਦਾ ਸਰਦਾਰ ਹੈਂ, ਤੇਰੀ ਤਨਖਾਹ ਤਾਂ ਇਹਨਾਂ ਨਾਲੋਂ ਵੱਧ ਬਣਦੀ ਹੈ, ਦੱਸ ਤੈਨੂੰ ਕਿੰਨੀ ਤਨਖਾਹ ਦਈਏ? ਭਾਈ ਦਾਨਾ ਜੀ ਅੱਗੋਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਹੋਏ ਕਹਿੰਦੇ ਨੇ, ਪਾਤਸ਼ਾਹ ਜੀ, ਮਾਇਆ ਮੇਰੇ ਕਿਸ ਕੰਮ ਦੀ ਹੈ, ਮੈਨੂੰ ਤਾਂ ਗੁਰਸਿੱਖੀ ਚਾਹੀਦੀ ਹੈ। ਆਪ ਜੀ ਕਿਰਪਾ ਕਰਕੇ ਮੈਨੂੰ ਨਾਮ ਸਿਮਰਨ ਦੀ ਦਾਤ ਅਤੇ ਆਪਣੇ ਚਰਨਾਂ ਦੀ ਪ੍ਰੀਤ ਬਖਸ਼ੋ। ਗੁਰੂ ਸਾਹਿਬ ਜੀ ਭਾਈ ਦਾਨਾ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਬੜੇ ਪ੍ਰਸੰਨ ਹੋਏ ਅਤੇ ਆਖਣ ਲੱਗੇ, ਸ਼ਾਬਾਸ਼ ਭਾਈ ਦਾਨਿਆ, ਅੱਜ ਤੂੰ ਮਾਲਵੇ ਵਿੱਚ ਸਿੱਖੀ ਦੀ ਜੜ੍ਹ ਪੱਕੀ ਕਰ ਦਿੱਤੀ ਹੈ। ਜਿਵੇਂ 40 ਮਝੈਲ ਸਿੰਘਾਂ ਨੇ ਆਪਣੀਆਂ ਜਾਨਾਂ ਵਾਰ ਕੇ ਮਾਝੇ ਵਿੱਚ ਸਿੱਖੀ ਦੀ ਜੜ੍ਹ ਪੱਕੀ ਕੀਤੀ ਹੈ, ਤਿਵੇਂ ਮਾਇਆ ਦਾ ਤਿਆਗ ਕਰਕੇ ਅੱਜ ਤੂੰ ਮਾਲਵੇ ਵਿੱਚ ਸਿੱਖੀ ਦੀ ਜੜ੍ਹ ਪੱਕੀ ਕੀਤੀ ਹੈ। ਅਸੀਂ ਤੇਰੇ ਉੱਤੇ ਬੜੇ ਪ੍ਰਸੰਨ ਹਾਂ ਤੇ ਤੈਨੂੰ ਅਸੀਂ ਹੁਣ ਅੰਮ੍ਰਿਤ ਛਕਾ ਕੇ ਦਾਨਾ ਸਿੰਘ ਬਣਾ ਦੇਣਾ ਹੈ। ਭਾਈ ਦਾਨਾ ਜੀ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਲੈਂਦੇ ਹੋਏ ਅੰਮ੍ਰਿਤ ਛਕ ਕੇ ਭਾਈ ਦਾਨ ਸਿੰਘ ਜੀ ਬਣ ਗਏ ਅਤੇ ਇਸ ਤਰ੍ਹਾਂ ਗੁਰੂ ਸਾਹਿਬ ਜੀ ਦੀਆਂ ਬਖਸ਼ਿਸ਼ਾਂ ਲੈ ਕੇ ਉਹਨਾਂ ਨੇ ਆਪਣਾ ਜੀਵਨ ਸਫਲ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।